ਆਹ ਵੇਖ ਕੀ ਹਾਲ ਹੋਇਆ ਪਿਆ ਸੁੰਡੀ ਪੈ ਪੈ ਕੇ। ਇੰਜ ਈ। ਆਹ ਵੇਖ, ਆਹ ਵੀ ਸੁੱਕਾ ਈ। ਆਹ ਵੀ ਖਾ ਗਈ ਸਾਰਾ। ਲੈ, ਇਹ ਸੁੰਡੀ, ਲੈ। ਸੁਪਰ ਸੀਡਰ ਨਾਲ ਕਣਕ ਨਾ ਬੀਜੋ ਕਦੀ ਵੀ। ਹੱਥ ਲੱਗ ਕੇ ਹੈਗੀ ਆ। ਵੇਖ ਵਾਹਣ ਦਾ ਕੀ ਹਾਲ, ਛੱਡਿਆ ਨੀ ਕੁਛ। ਆਹ ਸੁੰਡੀ ਪਈ। ਦੋਹਰੀ ਤੀਹਰੀ ਵਾਰ ਛੱਟਾ ਦੇ ਤਾ ਵਿੱਚ ਕਣਕ ਦਾ। ਵੀਰੋ ਭਰਾਓ, ਨਾ ਬੀਜੋ ਸੁਪਰ ਸੀਡਰ ਜਿਹੜਾ ਕਾਮਯਾਬ ਨਹੀਂ ਆ। ਆਹ ਵੇਖੋ ਕਣਕ ਦਾ ਕੀ ਹਾਲ ਕੀਤਾ ਇਹਨੇ, ਸੁੰਡੀ ਪੈ ਪੈ ਕੇ।